ਉਸ ਰਾਜੇ ਸਾਡਾ ਜਿਹੜਾ ਜਿਲ੍ਹਾ ਮੁਕਸਰ ਸਾਹਿਬ ਹੈਗਾ ਇਹ ਹਰਿਆਣਾ ਤੇ ਪੰਜਾਬ ਦੀ ਜਿਹੜਾ ਹੈਗਾ ਹੁੰਦੇ ਹੋਏ ਨਾਲ ਰਾਜਸਥਾਨ ਤੇ ਹਰਿਆਣਾ ਵੀ ਜਿਹੜਾ ਹੱਥੇ ਪੈਂਦਾ ਹੈ ਤੇ ਸਾਡੇ ਜਿਹੜੇ ਹੈਗੇ ਆ ਦੋ ਤੋਂ ਥਾਣੇ ਮੇਨ ਜਿਹੜੇ ਹੈ ਉਹ ਰਾਜਸਥਾਨ ਤੇ ਹਰਿਆਣਾ ਦੇ ਨਾਲ ਜਿਨ੍ਹਾਂ ਦੀ ਹੱਦਾ ਲੱਗਦੀਆਂ ਨੇ ਤੇ ਮਾੜਾ ਅਨਸਰ ਜਿਹੜਾ ਹੈਗਾ ਕੋਈ ਵਾਰਦਾਤ ਨਾ ਕਰੇ ਤੇ ਅਸੀਂ ਉਹਨੂੰ ਮੁਕ ਰੱਖਦੇ ਹੋਏ ਰਾਤ ਦੀਆਂ ਜਿਹੜੀਆਂ ਗਸ਼ਤਾਂ ਜਿਹੜੀਆਂ ਹੈਗੀਆਂ ਨੇ ਉਹ ਤੇਜ਼ ਕੀਤੀਆਂ ਹੋਈਆਂ ਨੇ ਸਾਰੇ ਥਾਣਿਆਂ ਵੱਲੋਂ ਜਿਹੜਾ ਹੈਗਾ ਰਾਤ ਦੀ ਪੈਟਰੋਲਿੰਗ ਤੇ ਰਾਤ ਦੀ ਪੀਸੀਆਰ ਜਿਹੜੀ ਹੈਗੀ ਆ ਉਹ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਸਾਡੇ ਜਿਹੜੇ ਖਾਸ ਕਰ ਲੰਬੀ ਤੇ ਜਿਹੜਾ ਮਲੋਟ ਏਰੀਆ ਹੈਗਾ ਉਥੇ ਨਾਕਾਬੰਦੀਆਂ ਜਿਹੜੀਆਂ ਹੈਗੀਆਂ ਨੇ ਅਸੀਂ ਇੰਟਰਸਟੇਟ ਨਾਕਾਬੰਦੀਆਂ ਉਹ ਵੀ ਅਸੀਂ ਕੀਤੀਆਂ ਹੋਈਆਂ ਨੇ ਤਾਂ ਕਿ ਕੋ ਮਾੜਾ ਅਨਸਰ ਜਿਹੜਾ ਹੈਗਾ ਉਹ ਜਾਂ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਚੈਕਿੰਗ ਕਰਨ ਵਾਸਤੇ ਤੇ ਉਹ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਕੋ ਆਵੇ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਨਾਲ ਦੀ ਨਾਲ ਇਮੀਡੀਏਟ ਰਿਕਵਰੀ ਕਰ ਸਕੀਏ ਤੇ ਮਾੜੇ ਅਨਸਰ ਤੇ ਸਖਤੀ ਕਰਕੇ ਉਹਨੂੰ ਜਿਹੜਾ ਹੈਗਾ ਡਿਟੇਨ ਕਰ ਸਕੀਏ ਠੀਕ ਹੈ ਸਰ